ਸਰੀਰਾਂ ਤੋਂ ਸਰੀਰਾਂ ਨੂੰ ਰੋਗ ਅੱਗੇ ਬਾਈਪਾਸ ਹੋ ਜਾਂਦੇ। ਇੱਦਾਂ ਕੁਝ ਰੋਗ ਮਨ ਦੇ ਨੇ ਜਿਹੜੇ ਦੂਜਿਆਂ ਕੋਲੋਂ ਲੱਗ ਜਾਂਦੇ। ਜਦੋਂ ਦਾ ਵਿਰੋਧ ਹੋਇਆ, ਉਹ ਕਹਿੰਦਾ ਮਨ ਅੰਦਰ ਦਾ ਮੇਰਾ ਵੀ ਉਸ ਤਰ੍ਹਾਂ ਦਾ ਹੋਏਗਾ ਕਈ ਜਨਮਾਂ ਦਾ, ਮੇਰੇ ਅੰਦਰ ਵੀ ਕਹਿੰਦਾ ਉਹ ਚੀਜ਼ ਪੈਦਾ ਹੋ ਗਈ ਵੀ ਇਹ ਬੰਦੇ ਨੇ ਮੇਰਾ ਵਿਰੋਧ ਕਿਉਂ ਕੀਤਾ। ਕਹਿੰਦਾ ਫਿਰ ਚਿੱਤ ਵਿੱਚ ਅਹੰਕਾਰ ਆ ਗਿਆ ਮਨ ਦੇ ਅੰਦਰ ਕਿ ਹੁਣ ਬਣਨਾ ਹੀ ਬਣਨਾ, ਹੁਣ ਜੋ ਮਰਜ਼ੀ ਹੋ ਜਾਏ। ਕਹਿੰਦਾ ਫਿਰ ਵਿਰੋਧ ਧੜਾ ਪੈਦਾ ਹੋਇਆ, ਮੈਂ ਬਣ ਹੀ ਗਿਆ ਫਿਰ ਕਹਿੰਦਾ। ਤਾਂ ਹੁਣ ਜਦੋਂ ਇਹ ਚੀਜ਼ ਪੈਦਾ ਹੋ ਗਈ, ਉਦੋਂ ਸਾਧ ਸੰਗਤ ਉਹਦਾ ਨਿਤਨੇਮ, ਸੇਵਾ, ਸਿਮਰਨ ਉਹਦੇ ਵਿੱਚ ਫਰਕ ਪਿਆ। ਕਿਉਂ? ਅੰਦਰ ਵਿਰੋਧ ਪੈਦਾ ਹੋਇਆ। ਫਿਰ ਉਹ ਕਹਿੰਦਾ ਭਾਈ ਸਾਹਿਬ ਜੀ, ਜਦੋਂ ਉਹ ਬੰਦੇ ਨੇ ਮੈਨੂੰ ਗੁਰਦੁਆਰੇ ਮਿਲਣਾ, ਜਦੋਂ ਵੀ ਕਹਿੰਦਾ ਉਦੋਂ ਮੈਨੂੰ ਕ੍ਰੋਧ ਹੀ ਆਈ ਜਾਣਾ ਉਹਨੂੰ ਵੇਖ। ਜੇ ਗੁਰਦੁਆਰੇ ਵੜਦੇ ਹਾਂ ਕਿਤੇ ਉਹ ਚੌਰ ਸਾਹਿਬ ਕਰ ਰਿਹਾ, ਤਾਂ ਕਹਿੰਦਾ ਮੇਰਾ ਮਨ ਹੀ ਨਹੀਂ ਲੱਗਣਾ ਨਿਤਨੇਮ 'ਚ। ਪਹਿਲੀ ਗੱਲ ਫਿਰ ਮੈਂ ਬਹਿਣੋਂ ਹਟ ਕੇ ਅੰਦਰ ਵੀ ਸਾਹਮਣੇ ਬੈਠਾ। ਇੱਕ ਦਿਨ ਮਨ ਵਿੱਚ ਵਾਇਰਸ ਇੰਨਾ ਵੱਧ ਗਿਆ ਕਿ ਉਹ ਬੰਦਾ ਚੌਰ ਸਾਹਿਬ ਕਰ ਰਿਹਾ, ਮੈਂ ਗੁਰਦੁਆਰੇ ਐਂਟਰ ਹੋਣ ਲੱਗਾ। ਕਹਿੰਦਾ ਭਾਈ ਸਾਹਿਬ ਤੁਸੀਂ ਮੰਨੋਗੇ ਕਿ ਮਨ 'ਚ ਇੰਨਾ ਵਿਰੋਧ ਪੈਦਾ ਹੋਇਆ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਨਹੀਂ ਟੇਕਿਆ, ਪਿੱਛੋਂ ਮੱਥਾ ਟੇਕ ਕੇ ਮੁੜ ਗਿਆ। ਕਹਿੰਦਾ ਇਹ ਚੀਜ਼ਾਂ ਅੰਦਰ ਰੋਗ ਵਧਣ ਲੱਗ ਪਿਆ, ਵੈਰ ਵਿਰੋਧ, ਕਾਮ ਕ੍ਰੋਧ ਮੋਹ, ਇਹ ਚੀਜ਼ਾਂ ਵਧਣ ਲੱਗ ਪੈਂਦੀਆਂ। ਫਿਰ ਉਹ ਮੈਨੂੰ ਕਹਿੰਦਾ ਜੀ ਮੈਨੂੰ ਇਲਾਜ ਦੱਸੋ। ਮੈਂ ਉਹਨੂੰ ਕਿਹਾ ਭਾਈ ਇੱਥੋਂ ਕੁਛ ਨਹੀਂ ਲੈ ਕੇ ਜਾਣਾ ਸਰਦਾਰ ਜੀ, ਜੇ ਤੁਸੀਂ ਗੁਰੂ ਨਾਲ ਜੁੜਨਾ ਫਿਰ ਬੰਦਿਆਂ ਨੂੰ ਵਿੱਚੋਂ ਕੱਢਣਾ ਪਏਗਾ। ਜੇ ਵਿਚਕਾਰ ਬੰਦੇ ਆ ਰਹੇ ਨੇ ਤੁਸੀਂ ਗੁਰੂ ਤੱਕ ਨਹੀਂ ਪਹੁੰਚ ਸਕਦੇ। ਕਹਿੰਦੇ ਫਿਰ ਕੀ ਕਰਾਂ? ਮੈਂ ਉਹਨੂੰ ਕਿਹਾ ਕੱਲ੍ਹ ਸਵੇਰੇ ਜਦੋਂ ਉਹ ਤੁਹਾਨੂੰ ਗੁਰਦੁਆਰੇ ਮਿਲੇ, ਤੁਸੀਂ ਉਹਨੂੰ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਉਣੀ ਹੈ, ਭਾਈ ਸਾਹਿਬ ਜੀ waheguru ਜੀ ਕਾ ਖਾਲਸਾ waheguru ਜੀ ਕੀ ਫਤਿਹ। ਕਹਿੰਦਾ ਅੱਛਾ। ਕਹਿੰਦਾ ਐ ਕਿਵੇਂ ਬੁਲਾਵਾਂ ਮੈਂ? ਮੈਂ ਉਹਨੂੰ ਕਿਹਾ ਜੇ ਰੋਗ ਮਿਟਾਉਣਾ, ਜੇ ਰੋਗ ਨਹੀਂ ਮਿਟਾਉਣਾ ਫਿਰ ਨਾ ਬੁਲਾ, ਜੇ ਤੂੰ ਰੋਗ ਮਿਟਾਉਣਾ ਚਾਹੁੰਦਾ ਫਿਰ ਬੁਲਾਉਣਾ ਪਏਗਾ। ਕਿਉਂ? ਇਸ ਗੁਰੂ ਦੇ ਘਰ ਵਿੱਚ ਇੱਕੋ ਚੀਜ਼ ਹੈ, ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਮਨ ਨੀਵਾਂ ਰੱਖੋ, ਤੁਸੀਂ ਉੱਚੇ ਹੋ ਜਾਓਗੇ। ਜਦੋਂ ਉੱਚੇ ਹੋ ਜਾਓਗੇ ਥੱਲੇ ਵਾਲੀਆਂ ਚੀਜ਼ਾਂ ਦਾ ਅਸਰ ਹੋਣਾ ਹਟ ਜਾਏਗਾ ਤੁਹਾਡੇ ਤੋਂ। ਤੁਸੀਂ ਵੇਖੋਗੇ ਜਹਾਜ਼ ਧਰਤੀ ਤੋਂ ਟੇਕ ਆਫ ਹੁੰਦਾ ਤਾਂ ਕਈ ਵਾਰ ਥੱਲੇ ਮੀਂਹ ਪੈਂਦਾ ਹੁੰਦਾ, ਉੱਪਰ ਜਹਾਜ਼ ਬਿਲਕੁਲ ਸੁੱਕਾ ਬਈ। ਥੋੜ੍ਹੀ ਥੋੜ੍ਹੀ ਬਾਰਿਸ਼ ਮੀਂਹ ਵਿੱਚ ਵੀ ਉਹ ਟੇਕ ਆਫ ਕਰ ਜਾਂਦੇ ਨੇ ਜਹਾਜ਼। ਔਰ ਜਦੋਂ ਤੁਸੀਂ ਵੇਖੋਗੇ ਉੱਪਰ ਧੁੱਪ ਚੜ੍ਹੀ ਹੋਈ ਹੈ, ਥੱਲੇ ਬੱਦਲ ਹੈ, ਹੁਣ ਉਹ ਉਚਾਈ ਵਿੱਚ ਚਲਾ ਗਿਆ, ਫਿਰ ਧਰਤੀ 'ਤੇ ਜੋ ਵਰਤ ਰਿਹਾ ਉਹਦਾ ਅਸਰ ਹੋਣਾ ਹਟ ਜਾਂਦਾ ਹੈ। ਇੱਦਾਂ ਕੋਈ ਸਿੱਖ ਮਨ ਕਰਕੇ ਹੋ ਜਾਏ ਨੀਵਾਂ, ਗੁਰੂ ਉਹਨੂੰ ਮੱਤ ਕਰਕੇ ਕਰ ਦਿੰਦਾ ਉੱਚਾ, ਫਿਰ ਉਹਦੀ ਮੱਤ ਉੱਤੇ ਦੁਨੀਆ ਦਾ ਅਸਰ ਨਹੀਂ ਹੁੰਦਾ ਕੀ ਹੋ ਰਿਹਾ। ਫਿਰ ਤੁਹਾਨੂੰ ਕੋਈ ਕੀ ਕਵੇ ਉੱਤੇ ਅਸਰ ਹੀ ਨਹੀਂ ਹੋਏਗਾ। ਤਾਂ ਮੈਂ ਉਹਨੂੰ ਕਿਹਾ ਜੇ ਰੋਗ ਮਿਟਾਉਣਾ ਫਿਰ ਮਨ ਨੀਵਾਂ ਕਰਨਾ ਪੈਣਾ, ਜੇ ਮੱਤ ਉੱਚੀ ਕਰਨੀ ਮਨ ਨੀਵਾਂ ਕਰੋ, ਕਹੋ ਜਾ ਕੇ ਉਹਨੂੰ ਫਤਿਹ ਬੁਲਾਓ।
ਤਾਂ ਉਹ ਬੰਦਾ ਮੰਨ ਗਿਆ। ਉਹਨੇ ਅਗਲੇ ਦਿਨ ਜਾ ਕੇ ਜਦੋਂ ਉਹ ਸਵੇਰੇ ਮਿਲਿਆ ਤਾਂ ਉਹ ਗੁਰਦੁਆਰੇ ਐਂਟਰ ਕਰ ਰਿਹਾ ਸੀ, ਉਹ ਬਾਹਰ ਨਿਕਲ ਰਿਹਾ ਸੀ। ਉਹਨੇ ਦੋਵੇਂ ਹੱਥ ਜੋੜ ਕੇ ਕਿਹਾ, ਭਾਈ ਸਾਹਿਬ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤਾਂ ਉਹਨੂੰ ਫਤਿਹ ਬੁਲਾ ਕੇ ਉਹ ਵੀ ਹੈਰਾਨ ਹੋ ਗਿਆ, ਇਹਨੇ ਮੈਨੂੰ ਕਿਵੇਂ ਬੁਲਾ ਲਿਆ। ਉਸ ਤੋਂ ਬਾਅਦ ਕਹਿੰਦਾ ਉਹ ਚਲਾ ਗਿਆ ਤੇ ਕਹਿੰਦਾ, ਭਾਈ ਸਾਹਿਬ ਜੀ, ਸਵਾ ਘੰਟਾ ਬਹਿ ਕੇ ਮੈਂ ਅੰਦਰ ਨਿਤਨੇਮ ਕੀਤਾ, ਮੇਰੀ ਸੁਰਤ ਬਹੁਤ ਜੁੜੀ, ਸੁਰਤੀ ਚੋਂ ਚੀਜ਼ ਨਿਕਲ ਗਈ। ਗੁਰੂ ਕੋਲ ਆ ਕੇ ਇਹੀਓ ਚੀਜ਼ ਮੱਤ ਵਿੱਚੋਂ ਕੱਢਣੀ ਹੈ, ਜਿਹਨੂੰ ਮਹਾਰਾਜ ਕਹਿੰਦੇ ਵਿਸਰ ਗਈ ਸਭ ਤਾਤ ਪਰਾਈ। ਪੜੋ, ਵਿਸਰ ਗਈ ਸਭ ਤਾਤ ਪਰਾਈ ਦਾ ਅਰਥ ਹੈ ਜੈਲਸੀ, ਕਿਸੇ ਨਾਲ ਈਰਖਾ, ਦਵੈਸ਼, ਬਿਨਾਂ ਵਜ੍ਹਾ ਹੀ ਈਰਖਾ ਹੋਈ ਜਾਣੀ। ਪੜੋ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਏ। ਫਿਰ ਕੀ ਹੋਏਗਾ? ਨਾ ਕੋ ਵੈਰੀ ਨਹੀਂ, ਗੱਜ ਕੇ ਪੜਿਆ ਕਰੋ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰ। ਦੇਖੋ ਹੁਣ ਦੱਸੋ, ਕੋਈ ਡਿਪਰੈਸ਼ਨ, ਕੋਈ ਸਟ੍ਰੈਸ ਰਹਿ ਜੂਗੀ? ਸੌਣ ਲੱਗਿਆਂ ਕੋਈ ਚਿੰਤਾ ਨਹੀਂ, ਜਾਗਣ ਲੱਗਿਆਂ ਕੋਈ ਚਿੰਤਾ ਨਹੀਂ, ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ। ਫਿਰ ਗੁਰੂ ਨੇ ਲਿਖ ਕੇ ਦਿੱਤਾ, ਜਾ ਤੇਰੇ ਘਰ ਵਿੱਚ ਵੀ ਸੁੱਖ, ਤੈਨੂੰ ਬਾਹਰ ਵੀ ਸੁੱਖ, ਹਿਰਦੇ 'ਚ ਵੀ ਸੁੱਖ, ਬਾਹਰਲੀ ਦੁਨੀਆ ਸਰੀਰ ਵਿੱਚ ਵੀ ਸੁੱਖ, ਤੇਰੇ ਦੁਨਿਆਵੀ ਘਰ ਵਿੱਚ ਵੀ ਸੁੱਖ, ਤੈਨੂੰ ਬਾਹਰ ਵੀ ਸੁੱਖ ਮਿਲੇਗਾ। ਕਿਉਂ? ਹੁਣ ਤੇਰੀ ਮੱਤ ਨੇ ਜਪਣ ਲੱਗ ਪੈਣਾ ਸਤਨਾਮ ਸ੍ਰੀ waheguru. ਪੜੋ, ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜ। ਭਾਈ ਹੁਣ ਮਨ ਨੇ ਜਪਣ ਲੱਗ ਪੈਣਾ ਸਤਨਾਮ ਸ੍ਰੀ, ਮੰਤਰ ਹੋ ਜਾਏਗਾ ਦ੍ਰਿੜ, ਮਨ ਵਿੱਚ ਪੱਕ ਜਾਏਗਾ ਜਿਹੜੀ ਚੀਜ਼ ਤੂੰ ਗੁਰੂ ਕੋਲੋਂ ਮੰਗ ਰਿਹਾ। ਕੀ? ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ। ਮੰਗੋ, ਕਰ ਕਿਰਪਾ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਕਰ ਕਿਰਪਾ।
ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ। ਵਾਹ ਵਾਹ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਕਰ ਕਿਰਪਾ। ਜਪੋ waheguru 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 waheguru. ਵਾਹ ਵਾਹ। waheguru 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 waheguru. ਗੱਜ ਕੇ। ਇਧਰੋਂ ਆਵਾਜ਼ ਘੱਟ ਆਉਂਦੀ ਹੈ। ਤੁਸੀਂ ਚਾਹ ਪਾਣੀ ਪੀਤਾ ਹੋਇਆ? ਭਾਈ ਜਰਨੈਲ ਸਿੰਘ ਜੀ, ਕਹੋ ਇਹਨਾਂ ਇਹਨੇ ਪੀਤਾ ਚਾਹ ਪਾਣੀ? ਤਕੜੇ ਹੋ ਕੇ ਬੋਲ। ਸੰਗਤ ਵਿੱਚ ਸਭ ਬੀਬੀਆਂ ਬੰਦੇ ਬਰਾਬਰ, ਇੱਥੇ ਕੋਈ ਛੋਟਾ ਵੱਡਾ ਉੱਚਾ ਨਹੀਂ। ਮੈਂ ਤੁਹਾਨੂੰ ਵੀ ਉਨਾ ਅਧਿਕਾਰ ਹੈ, ਉਹਨਾਂ ਨੂੰ ਵੀ ਉਨਾ। ਪੜੋ ਇੱਕ ਵਾਰ ਮਿਲ ਕੇ, waheguru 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 waheguru. ਆਹਾ, ਵਾਹ ਵਾਹ। waheguru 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 waheguru. ਆਹਾ। waheguru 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 ਵਾਹਿ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ। ਆਖੋ ਸਤਨਾਮ ਸ੍ਰੀ। ਫਿਰ ਗੁਰੂ ਨੇ ਸ਼ਰਤ ਰੱਖੀ, ਕਹਿੰਦੇ ਜੇ ਨਾਮ ਵਸਾਉਣਾ ਹਿਰਦੇ 'ਚ, ਜੇ ਤੂੰ ਚਾਹੁੰਦਾ ਕਿ ਸੌਣ ਲੱਗਿਆਂ ਜਾਗਦਿਆਂ ਚਿੰਤਾ ਰਹਿਤ ਜੀਵਨ, ਜੇ ਚਾਹੁੰਦਾ ਤੇਰੇ ਘਰ ਬਾਹਰ ਸਭ ਥਾਈਂ ਸੁੱਖ, ਫਿਰ ਭਾਈ ਗੁਰੂ ਦੀ ਆ ਸ਼ਰਤ ਹੈ। ਮਹਾਰਾਜ ਕੀ? ਹਜ਼ੂਰ ਕਹਿੰਦੇ ਤਜੋ ਸਿਆਣਪ ਸੁਰਜਨੋ, ਪੜੋ ਤਜੋ ਸਿਆਣਪ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਪਰਮ ਪਾਉ ਜਾਏ। ਭਾਈ ਤੈਨੂੰ ਸਿਆਣਪ ਛੱਡਣੀ ਪੈਣੀ, ਤੈਨੂੰ ਮਨ ਨੀਵਾਂ ਰੱਖਣਾ ਪੈਣਾ, ਤੈਨੂੰ ਆਪਣੇ ਅਹੁਦਿਆਂ ਦਾ ਅਹੰਕਾਰ ਛੱਡਣਾ ਪੈਣਾ। ਸੁਖੀ ਹੋਣ ਦਾ ਇੱਕੋ ਹੀ ਤਰੀਕਾ ਹੈ, ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ, ਤੇ ਨਾਲ ਕਿਹਾ ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਜਿਸ ਗੁਰੂ ਦਾ ਅੱਜ ਆਪਾਂ ਪੁਰਬ ਮਨਾ ਰਹੇ ਹਾਂ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਡਰੌਲੀ ਭਾਈ ਗਏ। ਇਹ ਮਾਲਵੇ ਦੀ ਧਰਤੀ ਤੇ ਇੱਕ ਪਿੰਡ ਹੈ, ਉੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਥਾਨ ਬਣਿਆ ਹੋਇਆ। ਜਦੋਂ ਤੁਸੀਂ ਮੋਗੇ ਤੋਂ ਫਿਰੋਜ਼ਪੁਰ ਜਾਓਗੇ, ਉਸ ਜਰਨੈਲੀ ਸੜਕ ਉੱਤੇ ਪਿੰਡ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਚੌਮਾਸਾ ਉੱਥੇ ਰਹਿੰਦੇ ਰਹੇ। ਭਾਵ ਬਰਸਾਤ ਦੇ ਉਹ 3-3 ਮਹੀਨੇ ਮਹਾਰਾਜ ਜੀ ਨੇ ਉੱਥੇ ਗੁਜ਼ਾਰੇ। 4-4 ਮਹੀਨਿਆਂ ਦਾ ਪਾਤਸ਼ਾਹ ਨੇ ਉਸ ਜਗ੍ਹਾ ਤੇ ਟਿਕਾਣਾ ਕੀਤਾ। ਔਰ ਜਿੱਥੇ ਮਹਾਰਾਜ ਜਾਂਦੇ ਨੇ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਰਿਸ਼ਤੇਦਾਰੀ ਵੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਰਿਸ਼ਤੇ ਵਿੱਚ ਸਾਢੂ ਲੱਗਦੇ ਨੇ ਬਾਬਾ ਸਾਈਂ ਦਾਸ ਜੀ, ਜਿਨ੍ਹਾਂ ਦਾ ਘਰ ਹੈ। ਉਸੇ ਘਰ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਮਹਿਲ ਮਾਤਾ ਦਾਮੋਦਰੀ ਜੀ ਦੀ ਪਾਵਨ ਕੁੱਖ ਤੋਂ ਧੰਨ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਜਿਨ੍ਹਾਂ ਨੂੰ ਆਪਾਂ ਪੜ੍ਹਦੇ ਪਿਆਰ ਨਾਲ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਬਾਬਾ ਗੁਰਦਿੱਤਾ ਜੀ ਦਾ ਜਨਮ ਉਸੇ ਘਰ ਵਿੱਚ ਹੋਇਆ। ਬਾਬੇ ਸਾਈਂ ਦਾਸ ਨੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਉਣਾ ਸੀ ਤੇ ਨਵਾਂ ਘਰ ਤਿਆਰ ਕੀਤਾ। ਅੱਜ ਉਹ ਕਮਰਾ ਐਜ਼ it ਉਸੇ ਤਰ੍ਹਾਂ ਰੱਖਿਆ ਹੋਇਆ, ਉੱਪਰ ਲੈਂਟਰ ਪਾਇਆ। ਜਦੋਂ ਘਰ ਤਿਆਰ ਕੀਤਾ, ਉਹਦੇ ਵਿੱਚ ਬਾਬੇ ਸਾਈਂ ਦਾਸ ਨੇ ਇੱਕ ਤਖਤ ਪੋਸ਼ ਲਾ ਦਿੱਤਾ, ਉਹਦੇ ਉੱਪਰ ਪਾਤਸ਼ਾਹ ਦੇ ਆਸਣ ਲਈ ਚਾਦਰ ਵਿਛਾਤੀ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਹੀਂ ਆਏ। ਕਈ ਦਿਨ ਗੁਜ਼ਰ ਗਏ। ਕਹਿੰਦੇ ਨੇ ਪੁਰਾਣਾ ਘਰ ਸੀ, ਬਰਸਾਤ ਦਾ ਮਹੀਨਾ ਸ਼ੁਰੂ ਹੋ ਗਿਆ, ਉਹਦੇ ਵਿੱਚੋਂ ਛੱਤ ਚੋਂ ਪਾਣੀ ਚੋਣ ਲੱਗ ਪਿਆ। ਬਹੁਤੇ ਪਿੰਡ ਵਾਲਿਆਂ ਲੋਕਾਂ ਕਿਹਾ, ਸਾਈਂ ਦਾਸ ਜੇ ਤੂੰ ਸਮਾਨ ਹੀ ਨਹੀਂ ਉਸ ਘਰ ਵਿੱਚ ਰੱਖਣਾ, ਫਿਰ ਘਰ ਬਣਾਇਆ ਕਿਉਂ ਹੈ? ਘਰ ਤਾਂ ਰਹਿਣ ਵਾਸਤੇ ਬਣਾਈਦਾ, ਜੇ ਤੂੰ ਉਹਦੇ ਵਿੱਚ ਸਮਾਨ ਨਹੀਂ ਰੱਖਣਾ ਫਿਰ ਘਰ ਕਿਉਂ ਬਣਾਇਆ? ਉਹਨੇ ਕਿਹਾ ਜਿੰਨੀ ਦੇਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਰਨ ਨਹੀਂ ਪਾਉਂਦੇ ਉਸ ਘਰ ਵਿੱਚ, ਮੈਂ ਉਸ ਘਰ ਵਿੱਚ ਸਮਾਨ ਨਹੀਂ ਰੱਖਣਾ। ਹਰ ਰੋਜ਼ ਬਾਬਾ ਸਾਈਂ ਦਾਸ ਉਹ ਤਖਤ ਪੋਸ਼ ਦੀ ਚਾਦਰ ਬਦਲਦੇ ਰਹੇ।
ਘੜੀਆਂ ਘੰਟਿਆਂ ਬੱਧੀ ਉਸ ਤਖਤ ਪੋਸ਼ ਦੇ ਕੋਲ ਭੋਏਂ ਜਾ ਕੇ ਬਹਿੰਦੇ ਰਹੇ। ਸੁਰਤੀ ਮਹਿਸੂਸ ਕਰ ਰਹੀ ਹੈ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਨੇ, ਤਖਤ ਤੇ ਵਿਰਾਜਮਾਨ ਨੇ, ਮੈਂ ਇਸ ਤਰ੍ਹਾਂ ਭੋਏਂ ਬੈਠਾ ਹੋਇਆ। ਰੋਜ਼ ਉਸ ਤਖਤ ਪੋਸ਼ ਦੇ ਮੋਹਰੇ ਬਹਿ ਕੇ ਸੁਰਤੀ ਜੋੜਦੇ ਰਹੇ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਈ ਮਹੀਨੇ ਨਹੀਂ ਆਏ। ਲੋਕੀ ਕਹਿੰਦੇ ਨੇ ਸਾਈਂ ਦਾਸ ਨੂੰ ਕੀ ਹੋ ਗਿਆ, ਇਹਨੇ ਘਰ ਵੀ ਬਣਾਇਆ ਤੇ ਉੱਧਰ ਸਮਾਨ ਵੀ ਨਹੀਂ ਰੱਖਦਾ, ਸਾਰੀਆਂ ਬਰਸਾਤਾਂ ਘਰ ਦਾ ਸਮਾਨ ਭਿੱਜਦਾ ਰਿਹਾ। ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਹੁੰਚ ਗਏ। ਫਿਰ ਹਜ਼ੂਰ ਪਰਿਵਾਰ ਸਮੇਤ ਆਏ। ਜਦੋਂ ਸਾਈਂ ਦਾਸ ਨੂੰ ਖਬਰ ਮਿਲੀ, ਪਾਤਸ਼ਾਹ ਦਾ ਅਦਬ ਕਰਨ ਵਾਸਤੇ ਸਿੱਖਾਂ ਸਮੇਤ ਪਰਿਵਾਰ ਸਮੇਤ ਨਗਰ ਤੋਂ ਬਾਹਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜੀਓ ਆਇਆਂ ਕਹਿਣ ਲਈ ਪਹੁੰਚ ਗਿਆ ਤੇ ਸਾਰਾ ਨਗਰ ਇਕੱਠਾ ਹੋਇਆ ਕਿ ਮੀਰੀ ਪੀਰੀ ਦੇ ਮਾਲਕ ਆਏ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਨੇ, ਘੋੜੇ ਤੇ ਸਵਾਰ ਨੇ, ਪਾਤਸ਼ਾਹ ਦੇ ਨਾਲ ਗਿਣਤੀ ਦੇ ਕਈ ਸਿੱਖ ਨੇ। ਹਜ਼ੂਰ ਪਰਿਵਾਰ ਸਮੇਤ ਪਹੁੰਚੇ। ਤਾਂ ਜਦੋਂ ਪਾਤਸ਼ਾਹ ਘੋੜੇ ਤੋਂ ਉਤਰੇ, ਬਾਬੇ ਸਾਈਂ ਦਾਸ ਨੇ ਦੋਵੇਂ ਹੱਥ ਜੋੜ ਕੇ ਧਰਤੀ ਤੇ ਗੋਡਣੇ ਟੇਕੇ ਤੇ ਮੱਥਾ ਟੇਕਿਆ ਗੁਰੂ ਹਰਗੋਬਿੰਦ ਸਾਹਿਬ ਨੂੰ। ਪਾਤਸ਼ਾਹ ਨੇ ਮੋਢਿਆਂ ਤੋਂ ਪਕੜ ਕੇ ਉਠਾਇਆ ਬਾਬੇ ਸਾਈਂ ਦਾਸ ਨੂੰ ਤੇ ਸਾਰਿਆਂ ਦੇ ਸਾਹਮਣੇ ਕਿਹਾ, ਸਾਈਂ ਦਾਸ ਤੁਸੀਂ ਨਾ ਮੱਥਾ ਟੇਕਿਆ ਕਰੋ, ਤੇਰੀ ਸਾਡੀ ਰਿਸ਼ਤੇਦਾਰੀ ਹੈ ਬਈ, ਤੂੰ ਰਿਸ਼ਤੇ ਵਿੱਚ ਸਾਡਾ ਸਾਢੂ ਲੱਗਦਾ ਤੇ ਸਾਂਢੂ ਦਾ ਰਿਸ਼ਤਾ ਬਰਾਬਰ ਦਾ ਹੁੰਦਾ, ਤੂੰ ਮੱਥਾ ਟੇਕਦਾ ਸੋਭਾ ਨਹੀਂ ਦਿੰਦਾ। ਸਾਈਂ ਦਾਸ ਤੇਰਾ ਸਾਡਾ ਬਰਾਬਰ ਦਾ ਰਿਸ਼ਤਾ ਸਾਂਢੂ ਦਾ ਰਿਸ਼ਤਾ ਹੈ, ਤੂੰ ਨਾ ਮੱਥਾ ਟੇਕਿਆ ਕਰ। ਤੇ ਉਹਨੇ ਹੱਥ ਜੋੜ ਕੇ ਅੱਖਾਂ ਭਰ ਕੇ ਕਿਹਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੈਂ ਤੁਹਾਨੂੰ ਸਾਂਢੂ ਜਾਣ ਕੇ ਨਹੀਂ ਮਿਲਦਾ, ਮੈਂ ਤੁਹਾਨੂੰ ਗੁਰੂ ਨਾਨਕ ਦੀ ਜੋਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰੂ ਜਾਣ ਕੇ ਮੱਥਾ ਟੇਕਣਾ। ਪਾਤਸ਼ਾਹ ਮੇਰੀ ਇੱਕੋ ਅਰਜ਼ ਹੈ, ਮੇਰੇ ਨਾਲ ਸਾਢੂ ਵਾਲਾ ਰਿਸ਼ਤਾ ਨਾ ਰੱਖਿਓ ਮਹਾਰਾਜ, ਮੇਰੇ ਨਾਲ ਸਿੱਖ ਤੇ ਗੁਰੂ ਵਾਲਾ ਰਿਸ਼ਤਾ ਰੱਖੋ। ਸਾਂਢੂ ਵਾਲੇ ਰਿਸ਼ਤੇ, ਦੁਨਿਆਵੀ ਰਿਸ਼ਤੇ ਦੁਨੀਆ ਵਿੱਚ ਰਹਿ ਜਾਂਦੇ ਨੇ, ਸਿੱਖ ਤੇ ਗੁਰੂ ਦਾ ਰਿਸ਼ਤਾ ਦਰਗਾਹ ਤੱਕ ਨਿਭਦਾ। ਪਾਤਸ਼ਾਹ ਸੰਸਾਰ ਦੇ ਰਿਸ਼ਤੇ ਸ਼ਮਸ਼ਾਨ ਘਾਟ ਤੇ ਜਾ ਕੇ ਮੁੱਕ ਜਾਂਦੇ ਨੇ, ਗੁਰੂ ਤੇ ਸਿੱਖ ਦਾ ਰਿਸ਼ਤਾ ਧੁਰ ਦਰਗਾਹ ਤੱਕ ਨਿਭਦਾ। ਮੇਰੇ ਨਾਲ ਸਾਂਢੂ ਵਾਲਾ ਰਿਸ਼ਤਾ ਨਾ ਰੱਖਿਓ, ਮੇਰੇ ਨਾਲ ਸਿੱਖ ਤੇ ਗੁਰੂ ਵਾਲਾ ਰਿਸ਼ਤਾ ਰੱਖਿਓ। ਪਾਤਸ਼ਾਹ ਨੇ ਫਿਰ ਗਲ ਨਾਲ ਲਾ ਕੇ ਕਿਹਾ, ਸਾਧ ਸ਼ਾਬਾਸ਼ ਸਾਈਂ ਦਾਸ, ਤੂੰ ਆਪਣੇ ਤੇ ਸਾਡੇ ਵਿਚਕਾਰ ਰਿਸ਼ਤਾ ਨਹੀਂ ਆਉਣ ਦਿੱਤਾ। ਸਾਧ ਸੰਗਤ, ਰਿਸ਼ਤੇ ਅਹੰਕਾਰ ਪੈਦਾ ਕਰਦੇ ਨੇ ਕਿ ਇਹ ਤਾਂ ਮੇਰਾ ਪਿਓ ਲੱਗਦਾ, ਇਹ ਸਾਡਾ ਹੀ ਚਾਚਾ ਹੈ, ਸਾਡਾ ਹੀ ਮਾਮਾ ਹੈ, ਮੇਰਾ ਰਿਸ਼ਤੇਦਾਰ ਹੈ। ਔਰ ਖਾਸ ਕਰਕੇ ਸਾਂਢੂ ਵਾਲੇ ਰਿਸ਼ਤੇ ਵਿੱਚ ਤਾਂ ਹੁੰਦਾ ਹੀ ਅਹੰਕਾਰ ਹੈ। ਉਹ ਕਹਿੰਦਾ ਪਹਿਲਾਂ ਉਹ ਬੁਲਾਵੇ, ਉਹ ਕਹਿੰਦਾ ਪਹਿਲਾਂ ਉਹ ਬੁਲਾਵੇ, ਚਿੱਤ ਵਿੱਚ ਇਹ ਵੀ ਰਹਿੰਦਾ ਵੀ ਇਹ ਕਿਤੇ ਵੱਡਾ ਹੈ, ਇਹਨੂੰ ਅਸੀਂ ਕਿਉਂ ਬੁਲਾਈਏ ਹਰੇਕ ਵਾਰ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ, ਸਾਧ ਸ਼ਾਬਾਸ਼ ਸਾਈਂ ਦਾਸ, ਤੂੰ ਰਿਸ਼ਤਿਆਂ ਤੋਂ ਉੱਪਰ ਉੱਠ ਗਿਆ, ਤੂੰ ਸਾਡੇ ਤੇ ਆਪਣੇ ਵਿਚਕਾਰ ਦੁਨਿਆਵੀ ਰਿਸ਼ਤਾ ਆਉਣ ਨਹੀਂ ਦਿੱਤਾ। ਬਸ ਇਹ ਮਨ ਨੀਵਾਂ ਕਰਕੇ ਇੱਕ ਦਿਨ ਤੂੰ ਉੱਚਾ ਹੋਣਾ, ਜਾ ਸਾਈਂ ਦਾਸ, ਵਕਤ ਆਏਗਾ ਦੁਨੀਆ ਤੇਰੇ ਘਰ ਨੂੰ ਮੱਥਾ ਟੇਕਿਆ ਕਰੇਗੀ। ਇਸ ਕਰਕੇ ਨਹੀਂ ਕਿ ਤੂੰ ਸਾਡਾ ਸਾਢੂ ਹੈ, ਇਸ ਕਰਕੇ ਕਿ ਤੂੰ ਸਿੱਖੀ ਕਮਾ ਲਈ ਹੈ, ਇਸ ਕਰਕੇ ਕਿ ਤੂੰ ਸਿੱਖ ਦੇ ਗੁਰੂ ਦੇ ਰਿਸ਼ਤੇ ਵਿੱਚ ਰਿਸ਼ਤਾ ਨਹੀਂ ਆਉਣ ਦਿੱਤਾ, ਇਸ ਕਰਕੇ ਕਿ ਸੰਢੂ ਦਾ ਰਿਸ਼ਤਾ ਹੁੰਦਿਆਂ ਵੀ ਤੂੰ ਅਹੰਕਾਰ ਨਹੀਂ ਆਉਣ ਦਿੱਤਾ। ਹੰਕਾਰ ਨੂੰ ਜਿੱਤਣ ਵਾਲਿਆ, ਮਨ ਨੀਵਾਂ ਕਰਕੇ ਤੂੰ ਇੰਨਾ ਉੱਚਾ ਹੋ ਗਿਆ, ਜਾਂ ਤੇਰੇ ਇਸ ਘਰ ਨੂੰ ਲੋਕ ਮੱਥਾ ਟੇਕਿਆ ਕਰਨਗੇ। ਹਜ਼ੂਰ ਉਸ ਤਖਤ ਤੇ ਵਿਰਾਜਮਾਨ ਹੋਏ। ਪਾਤਸ਼ਾਹ ਦਾ ਪਰਿਵਾਰ ਉਹ ਜਗ੍ਹਾ ਤੇ ਚੌਮਾਸਾ ਰਿਹਾ। ਉਸੇ ਕਮਰੇ ਵਿੱਚ ਮਾਂ ਦਮੋਦਰੀ ਜੀ ਦੀ ਪਾਵਨ ਕੁੱਖ ਤੋਂ ਵਕਤ ਆਇਆ। ਕੁਝ ਮਹੀਨਿਆਂ ਬਾਅਦ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ। ਸਾਧ ਸੰਗਤ, ਅੱਜ ਬਾਬਾ ਗੁਰਦਿੱਤਾ ਸਾਹਿਬ ਦਾ ਜਨਮ ਸਥਾਨ ਹੈ। ਬਾਬੇ ਸਾਈਂ ਦਾਸ ਦੇ ਘਰ ਨੂੰ ਸਦੀਆਂ ਗੁਜ਼ਰ ਗਈਆਂ, ਦੁਨੀਆ ਮੱਥਾ ਟੇਕ ਰਹੀ ਹੈ। ਪਤਾ ਕਿਉਂ? ਸਿੱਖ ਨੇ ਗੁਰੂ ਅੱਗੇ ਮਨ ਨੀਵਾਂ ਕਰ ਲਿਆ। ਜੇ ਵਿੱਚ ਰਿਸ਼ਤਾ ਆ ਜਾਏ ਕਿ ਮੈਂ ਆ, ਸਾਡੇ ਵਿੱਚ ਇਹ ਆ ਜਾਵੇ ਅਸੀਂ ਤਾਂ ਕੀਰਤਨੀਏ, ਅਸੀਂ ਤਾਂ ਕਥਾਵਾਚਕ ਹਾਂ ਜੀ, ਸਾਨੂੰ ਤਾਂ ਗਿਆਨੀ, ਅਸੀਂ ਤਾਂ, ਜਦੋਂ ਕੋਈ ਵਿੱਚ ਰਿਸ਼ਤਾ ਆ ਜਾਏ ਸਿੱਖ ਤੇ ਗੁਰੂ ਵਿਚਕਾਰ, ਉਹ ਗੁਰੂ ਤੇ ਸਿੱਖ ਨੂੰ ਮਿਲਣ ਨਹੀਂ ਦੇਵੇਗਾ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਭਾਂਬੀਰੀ ਕੇ ਪਾਤ ਪਰਦੋ ਬਿਨ ਪੇਖੇ ਦੋਰਾਇਆ। ਭਾਂਬੀਰੀ ਸਮਝਦੇ ਹੋ? ਤਿਤਲੀ ਦਾ ਖੰਭ ਸਭ ਤੋਂ ਪਤਲਾ ਹੁੰਦਾ, ਹੱਥ ਵਿੱਚ ਪਕੜੋ ਭੁਰ ਜਾਂਦਾ। ਕਹਿੰਦੇ ਹਉਮੈ ਇਹਦੇ ਨਾਲੋਂ ਵੀ ਬਰੀਕ ਹੈ, ਇੰਨੀ ਵੀ ਬਰੀਕ ਚਿੱਤ ਵਿੱਚ ਸੂਖਮ ਹਉਮੈ ਆ ਗਈ ਕਿ ਮੈਂ ਸਿੱਖ ਤੇ ਗੁਰੂ ਦੇ ਵਿਚਕਾਰ ਫਰਕ ਪੈ ਜਾਏਗਾ। ਉਹਦੇ ਵਾਸਤੇ ਫਿਰ ਅਰਦਾਸ ਕਰਨੀ ਪੈਂਦੀ, ਮਹਾਰਾਜ ਆਪਣੀ ਮੱਤ ਬਖਸ਼ੋ, ਕਿਸੇ ਵੀ ਮੁਕਾਮ ਤੇ ਤੁਹਾਡਾ ਨਾਮ ਨਾ ਭੁੱਲੇ। ਆਖੋ waheguru. ਕਿਸੇ ਵੀ ਮੁਕਾਮ ਤੇ ਜਦੋਂ ਦੁਨਿਆਵੀ ਧਨ ਦੌਲਤ ਪਦਾਰਥ ਅਹੁਦਾ ਕੋਈ ਆ ਜਾਏ, ਉਹ ਗੁਰੂ ਦੇ ਵਿਚਕਾਰ ਨਹੀਂ ਆਉਣਾ ਚਾਹੀਦਾ ਕਿ ਮੇਰੇ ਕੋਲ ਆਇਆ। ਐਸੇ ਸੱਜਣਾਂ ਦੇ ਮੈਂ ਦਰਸ਼ਨ ਕੀਤੇ ਨੇ ਜਿਨ੍ਹਾਂ ਨੂੰ 20-20 ਸਾਲ ਵੱਡੇ ਅਹੁਦਿਆਂ ਤੇ ਵਡਿਆਈ ਰਹੀ, ਪਰ ਸੱਜਣੋਂ ਉਹਨੇ ਭਾਂਡੇ ਮਾਂਜਣੇ ਨਹੀਂ ਛੱਡੇ, ਉਹਨੇ ਜੋੜੇ ਝਾੜਨੇ ਨਹੀਂ ਛੱਡੇ, ਉਹਨੇ ਗੁਰੂ ਦੇ ਦਰ ਦੀ ਸੇਵਾ ਨਹੀਂ ਛੱਡੀ। ਕਿਉਂ? ਨਾਮ ਜਪ ਕੇ ਮਨ ਨੀਵਾਂ ਰਿਹਾ। ਉਹ ਮੰਗਦੇ ਰਹੇ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ। ਉਹਨੇ ਗੁਰੂ ਕੋਲੋਂ ਮੱਤ ਮੰਗੀ, ਮਹਾਰਾਜ ਮੱਤ ਬਖਸ਼ੋ। ਜੇ ਕਿਸੇ ਦੀ ਆਪਣੀ ਮੱਤ ਹੋਵੇ, ਉਹਦੇ ਵਿੱਚ ਹੰਕਾਰ ਪੈਦਾ ਹੋ ਜਾਂਦਾ।